ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਆਪਣਾ ਜੀ ਨਵਾਂ ਵਲੌਗ। ਇੱਕ ਬਾਣ ਜਿਹੜੀ ਸਾਡੀ ਜੀ ਸੀ ਸ਼ਾਮ ਦੀ, ਉਹ ਹਟ ਗਈ। ਹਟ ਤਾਂ ਗਈ ਕਿਉਂਕਿ ਉਹਨਾਂ ਦੀ ਵੀ ਮੱਝ ਜਿਹੜੀ ਉਹਨੇ ਬੇਬੀ ਦੇ ਦਿੱਤਾ, ਡਿਲੀਵਰੀ ਹੋ ਗਈ ਉਹਦੀ। ਕੀ ਦਿੱਤਾ ਮਨੀ?
ਕੱਟੀ।
ਤੇ ਦੁੱਧ ਹੁਣ ਵਾਧੂ ਬਚ ਜਾਂਦਾ। ਸਵੇਰ ਲਈ ਦੁੱਧ ਆਪਾਂ ਜੀ ਸਾਰਾ ਰੱਖ ਲਿਆ ਜਿੰਨਾ ਆਪਾਂ ਨੂੰ ਚਾਹੀਦਾ, ਇੰਨਾ ਦੁੱਧ ਆਪਣਾ ਐਕਸਟਰਾ। ਤੇ ਇਸ ਕਰਕੇ ਇਸ ਦੁੱਧ ਨੂੰ ਦਊਂਗੀ ਮੈਂ ਉਬਾਲਾ। ਅੱਧੇ ਦਾ ਬਣਾ ਦੇਣਾ। ਇੱਕ ਤਾਂ ਅਸੀਂ ਬਣਾਵਾਂਗੇ ਇਹਦੀਆਂ ਵਰਮਸੀਲੀਨ ਸੇਵੀਆਂ, ਬਰੀਕ ਸੇਵੀਆਂ, ਉਹ ਭੁੰਨ ਕੇ ਉਹ ਮੈਂ ਬਣਾਉਂਗੀ।
ਬਰੀਕ ਸੇਵੀਆਂ।
ਬਾਕੀ ਦੁੱਧ ਚੰਗੀ ਤਰ੍ਹਾਂ ਉਬਾਲਾ ਦੇ ਕੇ, ਉਹਨੂੰ ਜਾਗ ਲਾ ਕੇ ਤੇ ਸਵੇਰ ਨੂੰ ਉਹਨੂੰ ਰਿੜਕ ਕੇ ਉਹਦੀ ਕੜ੍ਹੀ ਬਣਾਉਂਗੀ। ਕਿੰਨੇ ਦਿਨ ਹੋ ਗਏ ਕੜ੍ਹੀ ਨਹੀਂ ਬਣਾਈ ਨਾ ਮੈਂ। ਤੇ ਫਿਲਹਾਲ ਮੈਂ ਗੈਸ ਬਾਲਦਾ। ਤੇ ਜਦ ਤੱਕ ਮਨਵੀਰ ਜੀ ਤੁਸੀਂ ਲਿਆ ਕੇ ਦਿਓ ਮੈਨੂੰ ਵਰਮੀਸੀਲੀ ਸੇਵੀਆਂ। ਤੇ ਮਨੀ ਜੀ ਲੈਣ ਚਲੇ ਗਏ ਸੇਵੀਆਂ, ਤੇ ਜਦ ਤੱਕ ਮੈਂ ਥੋੜ੍ਹੇ ਜਿਹੇ ਬਦਾਮ ਜਿਹੜੇ ਇਹਨਾਂ ਨੂੰ ਕੱਟ ਲਾਂ। ਤੇ ਇਹ ਆਪਣੇ ਜੀ ਸੋਗੀ, ਕਿਸ਼ਮਿਸ਼, ਸੋਗੀ, ਕੋਈ ਕੁਛ ਕਹਿ ਲੈਂਦਾ, ਕੋਈ ਕੁਛ, ਰੇਜ਼ਿਨਸ। ਇਹ ਮੈਨੂੰ ਬਹੁਤ ਪਸੰਦ ਹੈ, ਚਾਹੇ ਖੀਰ ਹੋਵੇ, ਚਾਹੇ ਸੇਵੀਆਂ ਹੋਣ, ਚਾਹੇ ਕੜਾਹ ਹੋਵੇ, ਉਹਨਾਂ ਵਿੱਚ ਮੈਨੂੰ ਇਹ ਬਹੁਤ ਵਧੀਆ ਲੱਗਦੀ ਕਿਸ਼ਮਿਸ਼। ਤੇ ਇਹਨਾਂ ਨੂੰ ਮੈਂ ਬਰੀਕ ਬਰੀਕ ਕੱਟ ਲਾਂ। ਤੇ ਇੱਥੇ ਆਪਾਂ ਜੀ ਦੁੱਧ ਜਿਹੜਾ ਉਹ ਉਬਲਣ ਵਾਸਤੇ ਰੱਖ ਦਿੱਤਾ। ਹੁਣ ਨਹੀਂ ਅਸੀਂ ਕੋਈ ਜੀ ਬਾਣ ਲਾਉਣੀ, ਇੱਕ ਹੀ ਬਾਣ ਆ ਸਾਡੇ, ਤੇ ਹੋਰ ਬਾਣ ਨਹੀਂ ਅਸੀਂ ਲਾਉਣੀ। ਹੁਣ ਖੁੱਲ੍ਹਾ ਦੁੱਧ ਘਰੇ ਵਰਤਾਂਗੇ ਜਿੰਨਾ ਵੀ ਹੁੰਦਾ। ਤੇ ਕਿਸੇ ਦਿਨ ਪਨੀਰ ਬਣਾਵਾਂਗੇ ਤੇ ਚੰਗੀ ਤਰ੍ਹਾਂ ਉਹਨੂੰ ਕੀ ਕਹੀਦਾ, ਉਬਾਲਾ ਦੇ ਕੇ, ਜਾਗ ਲਾ ਕੇ ਤੇ ਉਹ ਮੱਖਣੀ ਕੱਢਿਆ ਕਰਾਂਗੇ। ਤੇ ਹੁਣ ਨਹੀਂ ਲਾਉਣਾ ਜੀ। ਦੁੱਧ ਘਟ ਵੀ ਗਈ ਮੰਗੋ ਕਿੰਨਾ, ਤੇ ਹੁਣ ਕਿੱਲੋ ਕਿੱਲੋ, 1.5 ਕਿੱਲੋ ਵਾਲੀ ਬਾਣ ਲਾਉਣ ਨੂੰ ਜੀ ਵੀ ਨਹੀਂ ਕਰਦਾ। ਇੱਕ ਹੀ ਬਾਣ ਆ ਆਪਣੇ ਹੁਣ, ਤੇ ਬਾਕੀ ਸਾਰਾ ਦੁੱਧ ਜਿਹੜਾ ਆਪਾਂ ਹੁਣ ਘਰੇ ਯੂਜ਼ ਕਰਿਆ ਕਰਾਂਗੇ। ਸਾਡੇ ਵਾਸਤੇ ਤਾਂ ਉਹਦਾ ਵਾਧੂ ਦੁੱਧ ਹੋ ਜਾਂਦਾ। ਤੇ ਮੰਗੋ ਨੂੰ ਸੂਈ ਨੂੰ ਵੀ ਕਮ ਸੇ ਕਮ 10 ਮਹੀਨੇ ਹੋ ਜਾਣੇ ਆ। ਤੇ ਜੀ ਇਹ ਆ ਗਈਆਂ ਜੀ ਆਪਣੀਆਂ ਵਰਮਸੀਲੀ, ਮਤਲਬ ਕਿ ਇਹਦਾ ਨਾਮ ਬੜਾ ਔਖਾ ਜਿਹਾ ਨਾ ਲੈਣਾ, ਵਰਮੀਸੀਲੀ, ਵਰਮੀਸੈਲੀ, ਬੰਬੀਨੋ, ਵਰਮ, ਕੀ ਕਹਿੰਦੇ ਨੇ ਮਨੀ, ਤੂੰ ਕਹਿ ਪੜ੍ਹ ਕੇ ਸੁਣਾ। ਵਰਮੀ, ਹੁਣ ਸ਼ੁਰੂ ਕਰ। ਤੇ ਇਹ ਜੀ ਰੱਖ ਲਈ ਹੈ ਜੀ ਆਪਾਂ ਕੜਾਹੀ, ਤੇ ਚੰਗੀ ਤਰ੍ਹਾਂ ਮੈਂ ਸਾਫ਼ ਕਰ ਲਈ ਸੀ, ਧੋ ਲਈ ਸੀ। ਤੇ ਇਹ ਬਦਾਮ ਜਿਹੜੇ ਮੈਂ ਉਹ ਬਰੀਕ ਬਰੀਕ ਕੱਟ ਲਏ ਆ, ਸੋਗੀ ਜਿਹੜੇ ਉਹ ਮੈਂ ਪਾਣੀ 'ਚ ਭਿਉਂਤੇ। ਤੇ ਇਹ ਹੈ ਜੀ ਉਹ ਵਾਲੀਆਂ ਸੇਵੀਆਂ ਜਿਹੜੀਆਂ ਕਿ ਨਾਂ ਲੈਣਾ ਬਹੁਤ ਔਖਾ, ਵਰਮੀਸੈਲੀ, ਵਰਮੀਸੈਲੀ ਸੇਵੀਆਂ। ਹੁਣ ਇਹਨੂੰ ਪਹਿਲਾਂ ਮੈਂ ਚੰਗੀ ਤਰ੍ਹਾਂ ਉਹਨੂੰ ਕੀ ਕਹੀਦਾ, ਇਹਦੇ ਵਿੱਚ ਨਾ ਭੁੰਨ ਲਊਂਗੀ। ਕਈ ਜਣੇ ਨਹੀਂ ਭੁੰਨਦੇ, ਸਿੱਧੇ ਦੁੱਧ ਦੇ ਵਿੱਚ ਰਿੱਝਦੇ 'ਚ। ਓ, sorry, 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 sorry. ਇਹ ਆਪਾਂ ਪਾ ਲਈਆਂ। ਉਹਨਾਂ ਨੂੰ ਭੁੰਨ ਕੇ ਬਣਾਓ, ਬਹੁਤ ਸਵਾਦ ਬਣਦੀਆਂ। ਜੇ ਤਾਂ ਇੱਦਾਂ ਬਣਾਈਏ ਨਾ, ਕੱਚੀਆਂ ਜਿਹੀਆਂ ਹੁੰਦੀਆਂ। ਭੁੰਨ ਕੇ ਬਣਾਓ ਤਾਂ ਬੜੀਆਂ ਟੇਸਟੀ ਬਣਦੀਆਂ।
ਹੁਣ ਤਾਂ ਮਨੀ ਰੋਜ਼ ਹੀ ਦੁੱਧ ਦਾ ਕੁਛ ਨਾ ਕੁਛ ਬਣਾਇਆ ਕਰੀਏ, ਹਨਾ? ਕੱਲ੍ਹ ਨੂੰ ਦੇਖਦੀ ਹਾਂ, ਪਨੀਰ ਬਣਾ ਲੂੰਗੀ, ਨਹੀਂ ਤਾਂ ਹਨਾ, ਜਾਗ ਵਾਸਤੇ ਰੱਖ ਕੇ, ਦੁੱਧ ਦਹੀਂ ਵਾਸਤੇ ਰੱਖ ਕੇ, ਬਾਕੀ ਦਾ ਪਨੀਰ ਬਣਾ ਲਵੇ। ਚਾਹ ਵਾਸਤੇ ਰੱਖ ਕੇ, ਦਹੀਂ ਵਾਸਤੇ। ਕਿਸੇ ਦਿਨ ਮੱਖਣੀ ਬਣਾ ਲਈ ਏਦਾਂ। ਹੁਣ ਜੀ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ, ਜਦ ਤੱਕ ਇਹਦੇ ਵਿੱਚੋਂ ਮਹਿਕ ਨਹੀਂ ਆਉਣ ਲੱਗਦੀ ਤੇ ਇਹੋ ਲਾਲ ਲਾਲ ਨਹੀਂ ਹੋ ਜਾਂਦੀਆਂ। ਜ਼ਿਆਦੀਆਂ ਵੀ ਲਾਲ ਨਹੀਂ ਕਰਨੀਆਂ, ਨਾਰਮਲ ਜਿਹੀਆਂ ਲਾਲ। ਤੇ ਇੱਧਰ ਆਪਣੇ ਦੁੱਧ ਨੂੰ ਵੀ ਉਬਾਲਾ ਆਉਣ ਵਾਲਾ ਹੀ ਆ। ਇੱਦਾਂ ਹੀ ਆਪਾਂ ਉਹ ਜਦੋਂ ਭੁੱਜ ਗਈਆਂ ਤਾਂ ਉਹਦੇ ਵਿੱਚ ਆਪਾਂ ਪਾ ਦੇਣਾ ਦੁੱਧ। ਤਾਂ ਹੀ ਮੈਂ ਪਹਿਲਾਂ ਹੀ ਰੱਖਤਾ ਸੀ ਮਨੀ, ਮੈਂ ਕਿਹਾ ਜਲਦੀ ਬਣ ਜੂ, ਮਤਲਬ ਸੇਵੀਆਂ ਜਲਦੀ ਬਣ ਜੂਗੀਆਂ ਹਜੇ, ਕਿਉਂਕਿ ਮੈਂ ਸਬਜ਼ੀ ਵੀ ਬਣਾਉਣੀ, ਕੱਪੜੇ ਵੀ ਬਾਹਰੋਂ ਹਜੇ ਮੈਂ ਲਾਹੁਣੇ ਆ, ਧੋਤੇ ਪਾਏ, ਹੁਣ ਦੁਬਾਰਾ ਵਿਚਾਰੇ ਗਿੱਲੇ ਹੋਣ ਤੇ ਆ ਗਏ ਹੁਣ। ਦੇਖ ਲਾ, ਹੋ ਗਈਆਂ ਨੇ ਲਾਲ, ਆਉਂਦੀ ਮਹਿਕ?
ਹਾਂਜੀ।
ਲਾਲ ਹੋ ਗਈਆਂ। ਹੁਣ ਇਹ ਚ ਪਾਵਾਂਗੇ ਆਪਾਂ ਦੁੱਧ। ਕਈ ਉੱਦਾਂ ਹੀ ਚਿੱਟੀਆਂ ਜਿਹੇ ਵਿੱਚ ਸਿੱਟ ਦਿੰਦੇ, ਤੇ ਦਾਦੀ ਵੀ ਏਦਾਂ ਹੀ ਕਰਦੀ ਹੁੰਦੀ, ਇਹ ਵੀ ਭੁੰਨਦੀ ਨਹੀਂ ਹੁੰਦੀ ਸੇਵੀਆਂ। ਉਹ ਗਰਮ ਗਰਮ ਦੁੱਧ ਪਾਤਾ।
ਕੜਾਹੀ ਵੀ ਗਰਮ ਹੀ ਸੀ।
ਹੈਂ?
ਕੜਾਹੀ ਵੀ ਗਰਮ ਹੀ ਸੀ।
ਕਿੱਦਾਂ ਫੁੱਲ ਗਈਆਂ ਨਾ। ਇਹ ਤਾਂ ਜੁੜ ਜਾਣੀਆਂ ਇਹ। ਚੱਲ, ਕਿੰਨਾ ਕੁ ਪਾਈਏ? ਇੰਨਾ ਕੁ ਰੱਖ ਲਈਏ ਦਹੀਂ ਵਾਸਤੇ ਨਾ, ਕੜ੍ਹੀ ਵਾਸਤੇ।
ਹਾਂਜੀ।
ਓਏ, ਹੁਣ ਇੱਕਦਮ ਉਬਾਲੇ ਮਾਰਨ ਲੱਗ ਪੈਣਾ ਸੀ ਇਹਨੇ। ਕਿੰਨਾ ਵਧੀਆ ਗਵਾ ਉਹ ਬਣਿਆ ਨਾ। ਹੁਣ ਇਹਨੂੰ ਰਿੱਝ ਰਿੱਝ ਕੇ ਜਦੋਂ ਇਹ ਨਾ ਐਨ ਉਹ ਹੋ ਗਿਆ, ਕੀ ਕਹਿੰਦਾ ਹੁੰਦਾ ਮਨੀ, ਮਤਲਬ ਕਿ ਸੇਵੀਆਂ ਤੇ ਦੁੱਧ ਖੀਰ ਵਾਂਗੂ ਹੋ ਗਏ, ਫੇਰ ਬੰਦ ਕਰਨਾ। ਇਹਦੇ ਨਾਲ ਹੀ ਮੈਂ ਇਹਦੇ ਵਿੱਚ ਪਾ ਦੇਣੇ ਆ, ਹਾਂ, ਸੌਗੀ। ਸੌਗੀ ਨਾਲ ਤਾਂ ਪਾ ਦੇਣੇ ਕਿ ਦੁੱਧ ਰਿੱਝਦਾ, ਸੇਵੀਆਂ ਵੀ ਭੁੱਜੀਆਂ, ਇਹ ਫਿਰ ਨਾ ਫੁੱਲ ਜਾਂਦੇ ਆ। ਪਾ ਦਾਂ ਸਾਰੇ?
ਪਾ ਦਿਓ।
ਟੇਸਟੀ ਲੱਗਦੇ ਹੁੰਦੇ ਆ।
ਬਦਾਮ ਵੀ ਪਾ ਦਿਓ, ਉਹ ਵੀ ਰਿੱਝ ਜੂਗੇ।
ਬਦਾਮ ਵੈਸੇ ਭੁੰਨ ਵੀ ਸਕਦੇ ਸੀ। ਕੀੜੀ ਕੀੜੀ ਤੁਰੀ ਜਾਂਦੀ ਦੇਖ ਲਾ। ਪਾ ਦਾਂ ਵਿੱਚ, ਨਾਨ ਵੈਜ ਬਣ ਜੂ। ਕੱਢ ਦਿੱਤੀ ਸੀਗੀ, ਕੋਈ ਇਹ ਨਾ ਸੋਚੇ ਪਾਤੀ ਵਿੱਚ। ਹੁਣ ਇਹ ਰਿੱਝ ਰਿੱਝ ਕੇ ਐਨ ਵਧੀਆ ਬਣ ਜਾਣੀ ਆ, ਫੇਰ ਪਾ ਦੇਣੀ ਆਪਾਂ ਇਹਦੇ ਵਿੱਚ ਖੰਡ। ਤੇਰਾ ਫੋਨ ਚੱਲਦਾ?
ਨਾ।
I think ਚੱਲਦਾ।
ਨਹੀਂ।
ਮੈਨੂੰ ਲੱਗਦਾ ਚੱਲਦਾ।
ਨਹੀਂ।
ਥੋੜ੍ਹਾ ਜਿਹਾ ਹੋਰ ਦੁੱਧ ਪਾ ਦਾਂ?
ਮੰਮਾ ਸਹੀ, ਜ਼ਿਆਦਾ ਉਹ ਫਿਰ ਓਵਰ ਹੋ ਜਾਣਾ ਵਾ।
ਯਾਰ ਮੈਨੂੰ ਜ਼ਿਆਦਾ ਦੁੱਧ ਵਾਲੀਆਂ ਵਧੀਆ ਲੱਗਦੀਆਂ।
ਮੰਨਣੀ ਨਹੀਂ।
ਮਸੀਂ ਤਾਂ ਮੈਂ ਦੁੱਧ ਪੀਣ ਲੱਗੀ, ਦੁੱਧ ਵਾਲੀਆਂ ਚੀਜ਼ਾਂ ਖਾਣ ਲੱਗੀ। ਕਿੰਨੇ ਸਾਲ ਤਾਂ ਮੈਂ ਛੱਡੀ ਰੱਖਿਆ ਸਾਰਾ ਕੁਛ। ਪਤਾ ਤੈਨੂੰ? ਪਤਾ ਹੀ ਆ ਤੈਨੂੰ, ਇੱਥੇ ਸੀ, ਤੂੰ ਕਿਹੜਾ ਕੈਨੇਡਾ ਗਿਆ ਹੋਇਆ ਸੀ।
ਚੱਲ, ਹੁਣ ਰਿੱਝ ਗਈਆਂ, ਫੇਰ ਦਿਖਾਉਣੀ। ਕੀ ਕੇਲਾ ਖਾਂਦੀ ਆ? ਪਾਈ ਪਾਇਆ। ਮੈਂ ਕਿਹਾ ਦੇਖੀਏ ਕਿੱਦਾਂ ਖਾਂਦੀ। ਲੈ ਲਓ, ਪਗੀ ਸਾਡੀ ਕੇਲਾ ਖਾਂਦੀ। ਇੱਕ ਡੱਕਰਾ ਹੋਰ ਦਿਓ।
ਪਹਿਲਾਂ ਤਾਂ ਖਾ ਲਈ।
ਖਾ ਲੈਂਦੀ ਅੱਗੇ ਮੇਰੇ ਤੋਂ ਇੱਕ ਇੱਕ ਅੱਧਾ ਅੱਧਾ ਖਾ ਜਾਂਦੀ ਹੁੰਦੀ ਸੀ ਕੇਲਾ, ਹੁਣ ਤਾਂ ਘਟ ਗਈ ਆ। ਹੁਣ ਬੁੱਢੀ ਹੋ ਗਈ ਨਾ, ਇਹ ਦੰਦ ਨਹੀਂ ਰਹੇ, ਕਹਿੰਦੀ ਹੁਣ ਮੈਂ ਕੇਲੇ ਖਾ ਲਿਆ ਕਰਾਂ। ਸੌਖੇ ਖਾਧੇ ਜਾਂਦੇ ਨਾ। ਹਾਂ ਦੇ ਬਗੀ ਪਿਆ, ਖਾਂਦੀ ਆ। ਇਹਨੂੰ ਵੀ ਪਤਾ ਮੈਂ ਬੁੱਢੀ ਹੋ ਗਈ, ਦੰਦ ਹੈ ਨਹੀਂ, ਸੌਫਟ ਫੂਡ ਖਾਵਾਂ। ਆਹ ਦੇ ਬਗੀ ਇੱਧਰ ਪਿਆ, ਆਹ ਦੇ ਇੱਧਰ। ਖਾ ਗਈ, ਖਾ ਗਈ। ਚੱਕਿਆ ਹੀ ਨਹੀਂ ਗਿਆ ਉੱਤੋਂ। ਚੱਕਿਆ ਨਹੀਂ ਗਿਆ। ਦੇਖੋ, ਦੱਸਦੀ ਆ ਵੀ ਚੱਕਿਆ ਨਹੀਂ ਗਿਆ, ਮੂੰਹ ਐ ਨੂੰ ਕਰਦੀ। ਉਹ ਪਿਆ। ਮੇਰੇ ਕੋਲ ਨਹੀਂ ਬੱਗੂ, ਮੇਰੇ ਕੋਲ ਨਹੀਂ। ਉਹ ਕਹਿੰਦੀ ਖਰੇ ਮੈਨੂੰ ਕੁਝ ਦੇਣ ਲੱਗੀ। ਹਾਂ ਹਾਂ, ਮੈਂ ਤੇਰੇ ਕੋਲ ਬੈਠੀ ਥੱਲੇ। ਕੀ ਹੋਇਆ? ਹੋਰ ਲੈਣੀ ਚੀਜ਼ੀ? ਆ ਮੰਮੀ ਕੋਲ ਲੈ ਲਾ, ਜਾ ਦਾਦੀ ਆਪਦੀ ਕੋਲ ਲੈ ਲਾ।
ਆਹ ਖਾ ਲੈ ਤੂੰ ਚੁੱਕ ਕੇ, ਹੋਰ ਨਹੀਂ ਮਿਲਣੀ ਫਿਰ, ਇੰਨਾ ਕੁ ਤਾਂ ਹੈਗਾ ਅੱਗੇ। ਆਹ ਦੇ।
ਓਹ, ਸਾਰਾ ਦੁੱਧ ਬਾਹਰ ਆ ਚੱਲਾ ਸੀ, ਬਚ ਗਿਆ। ਇੱਦਾਂ ਰੱਖੀ ਸੀ ਨਾ ਵਿੱਚ ਇੱਦਾਂ, ਇਹਦੇ ਨਾਲ ਉਹ ਬਾਹਰ ਨਹੀਂ ਡੁੱਲਦਾ ਹੁੰਦਾ, ਪਰ ਇੰਨਾ ਕੁ ਡੁੱਲ ਗਿਆ ਇੱਥੇ। ਪਗੀ, ਤੇਰੇ ਚੱਕਰ 'ਚ ਦੁੱਧ ਡੁੱਲ ਗਿਆ। ਬਚ ਗਿਆ, ਬਚ ਗਿਆ। ਉਹ ਵਿੱਚ ਰੱਖੀ ਹੁੰਦੀ ਨਾ ਕੜਛੀ, ਇੰਨਾ ਨਹੀਂ ਡੁੱਲਦਾ ਹੁੰਦਾ, ਜ਼ਿਆਦਾ ਨਹੀਂ ਨਿਕਲਦਾ ਹੁੰਦਾ ਬਾਹਰ। ਹੋ ਗਈਆਂ ਨਾ ਐਨ ਵਧੀਆ। ਹੁਣ ਆਪਾਂ ਇਹਦੇ ਵਿੱਚ ਪਾ ਦਈਏ ਖੰਡ। ਮਨੀ ਮੈਨੂੰ ਉਹ ਵੀ ਨਹੀਂ ਕਹਿਣ ਦਿੰਦਾ ਚੀਨੀ, ਕਹੂਗਾ ਆਪਾਂ ਪਿੰਡਾਂ ਵਾਲੇ ਖੰਡ ਹੀ ਕਿਹਾ ਕਰੋ, ਖੰਡ ਹੀ ਕਹਿਣ ਦਿੰਦਾ। ਮੈਂ ਦੁਕਾਨ ਤੇ ਵੀ ਜਾਊਂਗੀ ਉੱਥੇ ਅਗਰਵਾਲ ਦੇ ਸੌਦਾ ਲੈਣ, ਜੇ ਮੈਂ ਕਹੂੰਗੀ ਨਾ ਇੰਨੀ ਚੀਨੀ ਪਾ ਦੋ, ਮੈਨੂੰ ਕਹੂਗਾ ਚੀਨੀ ਨਹੀਂ ਖੰਡ। ਜੇ ਮੈਂ ਸਬਜ਼ੀ ਵਾਲੇ ਕੋਲ ਜਾਊਂਗੀ, ਮੈਂ ਕਹੂੰਗੀ ਪਿਆਜ਼ ਕਿੰਨੇ ਨੂੰ? ਮਨੀ ਕਹੂ ਪਿਆਜ਼ ਨਹੀਂ ਗੰਢੇ ਕਹੋ।
ਪਤਾ ਲੱਗੇ ਪੇਂਡੂ ਆਏ ਆ।
ਪਤਾ ਲੱਗੇ ਅਸੀਂ ਪਿੰਡਾਂ ਵਾਲੇ ਆ। ਇੱਕ ਵਾਰੀ ਨਾ ਪਤਾ ਨਹੀਂ ਕਿਹੜੀ ਰਿਸ਼ਤੇਦਾਰੀ 'ਚ ਵੀ ਮੈਂ ਗਈ ਮਨੀ, ਉੱਥੇ ਮੈਂ ਪਿਆਜ਼ ਨੂੰ ਗੰਢੇ ਕਹੀ ਜਾਵਾਂ, ਉਹ ਹੱਸੀ ਜਾਣ ਮੇਰੇ ਤੇ ਵੀ ਇਹ ਗੰਢੇ ਕਹਿੰਦੇ ਆ। ਇੱਥੇ ਪਤਾ ਨਹੀਂ ਮੁਸਤਾਪੁਰ ਕੀ ਕਹਿੰਦੇ, ਇੱਥੇ ਵੀ ਗੰਢੇ ਹੀ ਕਹਿੰਦੇ ਖਰੇ।
ਗੰਢੇ ਹੀ ਕਹਿੰਦੇ।
ਨੰਗਲਾਂ ਵੱਲ ਤਾਂ ਗੰਢੇ ਹੀ ਕਹਿੰਦੇ ਆ।
ਆ ਭਾਈ ਮੁਸਤਾ ਤੋਂ ਦਿੰਦਾ ਗੰਢੇ ਲਓ।
ਹਾਂ, ਕਈਆਂ ਵੱਲ ਪਿਆਜ਼ ਹੀ ਕਹਿੰਦੇ ਜ਼ਿਆਦਾਤਰ ਲੋਕੀ। ਸ਼ਹਿਰਾਂ 'ਚ ਪਿਆਜ਼ ਹੀ ਕਹਿ ਦਿੰਦੇ, ਪਿੰਡਾਂ ਵਾਲੇ ਗੰਢੇ ਹੀ ਕਹਿੰਦੇ।
ਜਿਹੜੀ ਮੈਂ ਚੀਜ਼ ਨੂੰ ਬਾਈ ਚਾਂਸ ਇੰਗਲਿਸ਼ ਚ ਉਹ ਹੈ, ਸੌਰੀ, ਹਿੰਦੀ ਚ ਬੋਲਣ ਲੱਗਣਾ ਗਰੋਸਰੀ ਸਟੋਰ ਤੇ ਜਾਂ ਕੁਛ ਵੀ, ਮਨੀ ਨਾਲੇ ਮੰਮਾ ਐ ਨਹੀਂ, ਇਦਾਂ ਹੀ ਕਹੋ ਜੋ ਘਰੇ ਕਹਿੰਦੇ ਹੁੰਦੇ। ਹੁਣ ਜੇ ਕੋਈ ਰੇਹੜੀ ਵਾਲਾ ਹਿੰਦੀ ਆ, ਹਿੰਦੀ ਬੋਲਦਾ, ਮੈਂ ਹਿੰਦੀ ਬੋਲਣ ਲੱਗਣਾ, ਇਹਨੇ ਕਹਿਣਾ ਹਿੰਦੀ ਕਾਹਲੀ ਬੋਲਦੇ ਆ, ਆਪਣੇ ਪੰਜਾਬ 'ਚ ਤੁਸੀਂ ਪੰਜਾਬੀ ਬੋਲੋ, ਅਗਲਾ ਬੋਲੀ ਜਾਵੇ ਪੰਜਾਬੀ।
ਪੰਜਾਬੀ ਤਾਂ ਬਾਹਰ ਗੋਰਿਆਂ ਨਾਲ ਜਾ ਕੇ ਪੰਜਾਬੀ 'ਚ ਗੱਲ ਕਰਦੇ ਆ, ਅੰਗਰੇਜ਼ੀ 'ਚ ਕਰਦੇ ਆ?
ਉਹੀ ਤਾਂ ਕਹਿਣ ਡਈ ਆ, ਤੇਰਾ ਮਤਲਬ ਕਿ ਬਿਹਾਰੀ ਹੁੰਦੇ ਉਹ ਹਿੰਦੀ ਉੱਥੇ ਬੋਲਣ ਜਾਂ ਪੰਜਾਬੀ ਬੋਲਣ। ਲੈ ਦੁੱਧ ਰਿੱਝ ਰਿੱਝ ਕੇ, ਮੈਂ ਕਿਹਾ ਗਾੜ੍ਹਾ ਦਹੀਂ ਬਣਾਉਣਾ। ਜਿੰਨਾ ਦੁੱਧ ਨੂੰ ਰਿੰਨ੍ਹਨੀ ਹੈ ਨਾ, ਇਹਦੇ ਵਿੱਚ ਜਿਹੜਾ ਪਾਣੀ ਉਹ ਕਿੰਨਾ ਖਤਮ ਹੋ ਜਾਂਦਾ। ਫੇਰ ਉਹਨੂੰ ਕੀ ਕਹੀਦਾ, ਦਹੀਂ ਜਿਹੜਾ ਬਹੁਤ ਗਾੜ੍ਹਾ ਬਣਦਾ, ਤਾਂ ਮੈਂ ਇੰਨਾ ਰਿੰਨ੍ਹਣ ਡਈ। ਤੇ ਇਹ ਆਪਾਂ ਜੀ ਜਾਗ ਲਾਉਂਦੇ ਵੀ ਤੁਹਾਨੂੰ ਦਿਖਾਵਾਂਗੇ ਠੰਡਾ ਕਰਕੇ, ਤੇ ਸਵੇਰ ਨੂੰ ਵੀ ਦਿਖਾਵਾਂਗੇ ਕਿੰਨਾ ਗਾੜ੍ਹਾ ਦਹੀਂ ਜੰਮਿਆ। ਉਹ ਅਗਲੇ ਵਲੌਗ 'ਚ ਦਿਖਾਵਾਂਗੇ, ਹਨਾ, ਕਿਉਂਕਿ ਹੁਣ ਤਾਂ ਜਾਗ ਲਾਉਂਦੇ ਦਿਖਾ ਦਾਂਗੇ। ਬਸ ਕਰੋ, ਦੁੱਧ ਬਹੁਤ ਰਿੰਨ੍ਹ ਲਿਆ ਹੁਣ ਤਾਂ, ਹੁਣ ਠੰਡਾ ਵੀ ਕਰਨਾ ਇਹਨੂੰ। ਤੇ ਹੁਣ ਜੀ ਜਦੋਂ ਬਣ ਜੂਗੀ ਫਿਰ ਮਨੀ ਟੇਸਟ ਕਰਕੇ ਦੱਸੂ ਕਿੱਦਾਂ ਦੀ ਆ। ਪਹਿਲਾਂ ਮਨੀ ਨੂੰ, ਬਾਬਾ ਜੀ ਨੂੰ ਟੇਸਟ ਕਰਾਵਾਂਗੇ, ਮਨੀ ਬਾਬਾ ਜੀ ਨੂੰ। ਓਕੇ ਜੀ। ਹੁਣ ਬਣੀਆਂ ਐਨ। ਮਿੱਠਾ ਚੈੱਕ ਕਰ ਲਈਏ। ਤੇ ਦਾਦੀ ਨੂੰ ਹੀ ਦਿਖਾ ਦੇਣਾ। ਮਨੀ ਕਹਿੰਦਾ ਮੈਂ ਨਹੀਂ ਟੇਸਟ ਕਰਨੀ ਹਜੇ। ਬੇਬੇ ਤੂੰ ਦੱਸੀਂ।
ਕੀ?
ਸੇਵੀਆਂ।
ਮਿੱਠਾ ਦੇਖਣਾ?
ਹਾਂ, ਮਿੱਠਾ ਦੇਖਣਾ, ਸਵਾਦ ਬਣੀ ਆ। ਤੁਹਾਡੇ ਨਾਲ ਤਾਂ ਸਵਾਦ ਹੀ ਬਣੀਆਂ ਹੋਣੀਆਂ। ਤੱਤੀਆਂ ਹੋਣੀਆਂ। ਬਦਾਮ ਅੜ ਜਾਣੇ ਦੰਦਾਂ 'ਚ।
ਆਹੋ, ਬਹੁਤ ਸੋਹਣੀਆਂ ਬਣੀਆਂ, ਮਿੱਠਾ ਵੀ ਪੂਰਾ ਹੀ ਆ।
ਚੱਲ ਹੁਣ ਮੈਂ ਤਰੀ ਬਣਾ ਲਾਂ ਫਿਰ ਅਦਰਕ ਦੀ। ਬਦਾਮ ਕੱਢ ਲਏ ਤੇ ਦਾੜ੍ਹ ਚੜ੍ਹ ਗਏ ਤੇ ਦੁਖਣ ਲੱਗ ਪੈਣੀ ਦਾੜ੍ਹ। ਪਾਏ ਆ ਬਰੀਕ ਬਰੀਕ ਜਿਹੇ ਹੋਣੇ, ਲੰਬੇ ਲੰਬੇ ਜਿਹੇ।
ਇੱਕ ਚਲ ਗਿਆ ਮੂੰਹ ਚ ਕੇ, ਤੂੰ ਦੌੜਾ ਹੀ ਫਿਰਦਾ ਉੱਤੇ।
ਚਲ ਮੈਂ ਕੱਪੜੇ ਲਾਹ ਲਾਂ, ਸਹੀ ਆ। ਤਰੀ ਜਿਹੀ ਬਣਾ ਲੈਣੀ ਅਦਰਕ ਦੀ। ਹੁਣ ਸਬਜ਼ੀ ਕਿਹੜੀ ਬਣਾਵਾਂ ਮੈਂ ਰੋਜ਼ ਰੋਜ਼? ਕੱਲ੍ਹ ਨੂੰ ਬਣਾਵਾਂਗੇ ਕੜ੍ਹੀ ਚੌਲ, ਪਕੌੜਿਆਂ ਵਾਲੀ ਕੜ੍ਹੀ, ਹਨਾ ਪੱਗੂ? ਕੱਪੜੇ ਸਾਰੇ ਹਜੇ ਸੁੱਕਣੇ ਪਾਏ ਜਿਹੜੇ, ਉਹ ਲਾਹੁਣੇ। ਚੇਤਾ ਹੀ ਭੁੱਲ ਗਿਆ ਅੱਜ ਮੈਨੂੰ ਸਮਾਧੀ ਜਾਣ ਤੋਂ ਪਹਿਲਾਂ ਲਾਹ ਕੇ ਜਾਣ ਦਾ। ਹਾਂ ਗੁੱਲੂ।
ਪਤਾ ਜੇ ਜ਼ਿਆਦਾ ਉਹ ਹੋ ਗਿਆ, ਠੰਡਾ ਹੋ ਗਿਆ, ਠੀਕ ਹੈ, ਰੂਮ ਟੈਂਪਰੇਚਰ ਤੇ, ਮਤਲਬ ਕਿ ਜ਼ਿਆਦਾ ਗਰਮ ਨੂੰ ਵੀ ਨਹੀਂ ਜਾਗ ਲਾਉਣੀ, ਜ਼ਿਆਦਾ ਠੰਡੇ ਨੂੰ ਵੀ ਨਹੀਂ ਲਾਉਣੀ। ਇੱਕ ਚਮਚ ਲੈ ਲੈਂਦੇ। ਇੱਕ ਹੀ ਚਮਚਾ ਪਾਉਣਾ ਕਿਉਂਕਿ ਦਹੀਂ ਖੱਟਾ ਬਹੁਤ ਹੈ ਵਾਲਾ। ਮਾੜਾ ਜਿਹਾ ਹੋਰ ਪਾਉਣਾ। ਇਹ ਜਾਗ ਲਾ ਲਿਆ ਜੀ, ਹੁਣ ਇਹਨੂੰ ਸਟੋਰ 'ਚ ਰੱਖ ਦੇ। ਤੇ ਥੱਲੇ ਮੈਂ ਪੁਰਾਣੀ ਚੁੰਨੀ ਵਿਛਾਈ ਆ, ਇਹ ਖੇਸੀ ਆ। ਸਿਆਲਾਂ 'ਚ ਤਕਰੀਬਨ ਅਸੀਂ ਜਿਹੜਾ ਦਹੀਂ ਆ ਉਹ ਸਟੋਰ ਵਿੱਚ ਰੱਖ ਕੇ ਜਮਾਉਂਦੇ ਆ, ਕਿਉਂਕਿ ਸਟੋਰ 'ਚ ਨਾ ਨਿੱਘਾ ਜਿਹਾ ਹੁੰਦਾ, ਇਸ ਕਰਕੇ। ਹੁਣ ਉਹ ਗਾਂਹ ਗਾਂਹ ਹੋਰ ਵੀ ਕੱਪੜੇ ਇੱਥੇ ਪਾਉਣੇ ਪਿਆ ਕਰਨੇ, ਫੇਰ ਜਾ ਕੇ ਦਹੀਂ ਜੰਮਿਆ ਕਰਨਾ। ਬਾਹਰ ਗਰੀਸ 'ਚ ਦੇਖਿਆ ਮੈਂ ਕਿੰਨੇ ਕੱਪੜੇ ਮੈਂ ਦਿੰਦੀ ਹੁੰਦੀ ਸੀ ਜਦੋਂ ਬਰਫ਼ ਪੈਂਦੀ ਸੀ ਨਾ, ਫੇਰ ਜਾ ਕੇ ਦਹੀਂ ਜੰਮਦਾ ਹੁੰਦਾ ਸੀ। ਤੇ ਡੈਡੀ ਕਹਿੰਦੇ ਹੁੰਦੇ ਸੀ ਇੱਥੇ ਜੰਮ ਹੀ ਨਹੀਂ ਸਕਦਾ, ਜਮਾਤਾ ਸੀ ਆਪਾਂ ਤਾਂ। ਲੋ ਜੀ, ਜਾਗ ਲਾਤਾ, ਚੰਗੀ ਤਰ੍ਹਾਂ ਲਪੇਟ ਦਿੱਤਾ। ਹੁਣ ਸਵੇਰ ਨੂੰ ਅਗਲੇ ਨੈਕਸਟ ਵਲੌਗ 'ਚ ਦਿਖਾਵਾਂਗੇ ਤੁਹਾਨੂੰ ਕਿੰਨਾ ਸੋਹਣਾ ਦਹੀਂ ਜਿਹੜਾ ਉਹ ਜੰਮਿਆ। ਤੇ ਇਹਦੇ ਨਾਲ ਹੀ ਕਰਦੇ ਹਾਂ ਜੀ ਅੱਜ ਦੇ ਵਲੌਗ the and. Please ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।